ਕਿਰਨ ਨੇ ਮਹਿੰਦੀ ਲਵਾ ਲਈ ਆ ਤੇ ਹਰ ਫਤਿਹ ਤੇ ਮੈਂ ਗੱਡੀ ਚਲਾਉਣ ਦੇ ਦੋਵੇਂ ਜਾਣੇ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਆਪਾਂ
ਲਿਪਸ ਤੇ ਆ ਲਾਈਏ ਵੀ
ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ ਤੇ ਅੱਜ ਆਪਣਾ ਬਰਥਡੇ ਵੀ ਸੀ ਤੇ ਅੱਜ ਵਰਤ ਵੀ ਆ।
ਚੀਚੀ ਪਤਾ ਆ ਕਰੋ।
ਤੇ ਵਰਤ ਵਾਸਤੇ ਕਰਨੇ ਸਮਾਨ ਲੈਣਾ ਥੋੜਾ ਬਹੁਤ, ਉਹ ਬਾਅਦ ਫਿਰ ਆਪਾਂ ਜਾਵਾਂਗੇ ਜਾਵਾਂਗੇ ਗੁਰਦੁਆਰਾ ਸਾਹਿਬ।
ਹੂੰ
ਫਤਿਹ ਚੱਲੀਏ, ਚਲੋ ਚੱਲੀਏ ਚੱਲੀਏ। ਏਸੀ ਚਾਲੂ ਕਰਦੇ, ਉਹਨੂੰ ਗਰਮੀ ਲੱਗਣ ਡਈ ਲੱਗਦਾ।
ਆ ਵੀ ਪੱਤੇ ਹੀ ਆ ਨਿੱਕਾ ਜਿਹਾ।
ਤੇ ਚਲੋ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ ਚਾਹੀਦਾ, ਜਿੱਦਾਂ ਵੀ ਕਿਸੇ ਦਾ ਦਿਲ ਕਰਦਾ। ਆਓ ਫਿਰ ਆਪਾਂ ਚੱਲੀਏ, ਥੋੜਾ ਸਮਾਨ ਲੈ ਕੇ ਫਿਰ ਜਾਵਾਂਗੇ ਗੁਰਦੁਆਰਾ ਸਾਹਿਬ, ਦਰਸ਼ਨ ਕਰਾਉਂਦੇ ਤੁਹਾਨੂੰ। ਚਲੋ ਤੇ ਚਲੋ ਫਿਰ ਮਿਲਦੇ ਆ ਫਿਰ। ਜੇ- ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਸਾਡਾ ਇੰਸਟਾਗ੍ਰਾਮ ਦੇ ਤੇ ਸਨੈਪਚੈਟ ਤੇ ਸਾਨੂੰ ਐਡ ਕਰੋ ਜਰੂਰ। ਫਤਿਹ, ਫਤਿਹ, ਹਰ ਫਤਿਹ ਕਿੱਥੇ ਚੱਲਿਆ ਬਾਊ? ਫਿਰ ਇਹਦੀ ਲਈ ਉਹ ਦਸਤਾਰ ਜੀ ਛੋਟੀ ਜੀ, ਬੰਨ ਦੇਣੀ,
ਔਰੰਜ ਜੀ ਲਈ ਆ।
ਬੰਨ ਦੋ,
ਸੁੱਟ ਲਿਆ ਬੰਦ।
ਬੰਨ ਦੋ, ਬੰਨ ਦੋ ਪਹਿਲਾਂ।
ਖਿਡੌਣਾ ਸੁੱਟ ਲਿਆ ਇਹਨੇ ਪੈਰਾਂ 'ਚ।
ਇਹ ਵੇਖ ਲੈਣੇ ਤੇ ਪਹਿਲਾਂ ਪਹਿਲਾਂ ਉਹ ਆਉਂਦੇ ਆ ਗੁਰਦੁਆਰਾ ਸਾਹਿਬ ਤੇ ਫਿਰ ਉਸ ਤੋਂ ਬਾਅਦ ਫਸਟ ਕਲਾਸ। ਫਤਿਹ ਨਾ ਨਾ ਇਦਾਂ ਨਹੀਂ।
ਆਏ ਫਤਿਹ, ਤੇਰੇ ਹੀ ਖਿਡੌਣੇ, ਮੈਨੂੰ ਪਤਾ ਲੱਗਾ ਤੇਰੇ ਖਿਡੌਣੇ ਆਏ ਸੀ ਆ ਜਿਹੜੇ ਇੱਕ ਆਹ ਰੱਖਿਆ ਵਾ।
ਟਾਈਮ ਹੋ ਚੁੱਕਾ ਸਾਢੇ ਦਸ ਗਿਆਰਾਂ ਦਾ। ਅੱਜ ਆਪਾਂ ਕੰਮ ਤੇ ਗਏ ਨਹੀਂ, ਛੁੱਟੀ ਕਰ ਲਈ। ਥੋੜਾ ਜਿਹਾ ਕੰਮ ਵੀ ਸੀ ਜਾਣਾ ਗਦਾਪ ਨੂੰ ਜਾਣਾ, ਥੋੜਾ ਜਿਹਾ ਕੰਮ ਹੀ ਜ਼ਰੂਰੀ, ਉਹ ਆਪਾਂ ਜਾਣਾ ਤਿੰਨ ਕੁ ਵਜੇ।
ਆਯੂ।
ਤੇ ਉਸ ਤੋਂ ਬਾਅਦ ਫਿਰ ਪਹਿਲਾਂ ਆਪਾਂ ਹੋਈਏ ਨਸ਼ੇ ਮੇਲੇ ਕਰ ਆਈਏ ਤੇ ਫਿਰ ਫਿਰ ਜਾਵਾਂਗੇ ਗਦਾਪੁਰ ਨੂੰ ਸ਼ਾਮ ਨੂੰ।
ਉਹਨੂੰ ਇਹ ਮੇਰੀ ਮਾਂ ਫੜਾਈ ਜਾਵੇ ਤੇ ਮੈਂ ਸੁੱਟੀ ਜਾਵਾਂ ਬਸ।
ਚਲੋ ਚੱਲੀਏ ਫਿਰ ਆਪਾਂ। ਲੈ ਵੀ ਪਹੁੰਚ ਗਏ ਹਾਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਸਥਾਨ ਤੇ, ਗੁਰਦੁਆਰਾ ਸੰਤ ਬਾਬਾ ਹਜ਼ਾਰਾ ਸਿੰਘ ਘੁੰਮਣੀ ਪਹੁੰਚੇ ਆਪਾਂ। ਗੱਡੀ ਪਾਰ ਕਰਤੀ ਉਧਰ ਆਪਾਂ ਤੇ ਹੈਂ ਦਰਸ਼ਨ ਕਰਦੇ ਆ, ਤੁਹਾਨੂੰ ਵੀ ਕਰਾਉਂਦੇ ਆ। ਐਤਵਾਰ ਸੰਗਤ ਬੜੀ ਹੁੰਦੀ ਇੱਥੇ। ਫਤਿਹ, ਫਤਿਹ ਨੇ ਵੀ ਕਰ ਲਿਆ ਪੰਜ ਸਨਾਨਾ। ਚਲੋ ਵਾਹ, ਆ ਜਾਓ ਆ ਜਾਓ ਆ ਜਾਓ।
ਸ਼ਾਮੇ ਨਾ ਲਿਆਵਾਂ।
ਇੱਧਰ ਆਉਣਾ ਵਾ, ਉੱਧਰ ਨਹੀਂ ਜਾਣਾ। ਆਜੋ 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 ਆਜੋ।
ਫਤਿਹ ਪ੍ਰਸ਼ਾਦ ਦਿੱਤਾ। ਓਏ
ਮੈਨੂੰ ਬੂਟੇ ਬੜੇ ਸੋਹਣੇ ਲੱਗਦੇ।
ਫਤਿਹ ਫਤਿਹ, ਚਲੋ ਚਲੋ, ਤੁਰੋ ਤੁਰੋ ਤੁਰੋ, ਇਦਾਂ ਇਦਾਂ ਤੁਰਨਾ ਵਾ। ਲੱਸੀ। ਪਹਿਲਾਂ ਗੁਰਦੁਆਰਾ ਸਾਹਿਬ ਗਏ, ਉਹਨਾਂ ਨੇ ਥੋੜਾ ਸਮਾਨ ਲਿਆ, ਉਸ ਤੋਂ ਬਾਅਦ ਕਰਨ ਕਹਿੰਦੀ ਮਹਿੰਦੀ ਲਵਾਉਣੀ। ਆਹ ਸਥਾਨ ਦੀ ਟੁੱਟੀ ਆ ਨਾ, ਕਰਨ ਨੇ ਮਹਿੰਦੀ ਲਵਾ ਲਈ ਆ। ਤੇ ਹਰ ਫਤਿਹ ਤੇ ਮੈਂ ਗੱਡੀ ਚਲਾਉਣ ਦੇ ਦੋਵੇਂ ਜਾਣੇ ਆਪਾਂ। ਕਹਿੰਦਾ ਹੋ ਚੁੱਕੀ ਰੈਡੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਦੋ ਰੀਲਾਂ ਲੱਗੇ ਬਾਹਰ ਬਣਾਉਣ ਤੇ ਉਸ ਤੋਂ ਬਾਅਦ ਆਪਾਂ ਸ਼ਾਮ ਨੂੰ ਜਾਵਾਂਗੇ ਤੇ ਬਾਕੀ ਦਾ ਪ੍ਰੋਗਰਾਮ ਜੁੜੇ ਰਹਿਣ ਤੱਕ ਵਲੌਗ ਦੇ ਨਾਲ। ਚਲੋ ਮਸਾਂ ਹੀ ਬੰਦੇ ਤਿਆਰ ਹੁੰਦੇ ਆ, ਕਿੰਨਾ ਸਮਾਨ ਖਲਾਰਾ ਕਿੱਦਾਂ ਪਾਇਆ ਵਿੱਚ ਦੇਖ ਲਓ। ਕਿਉਂ ਫਤਿਹ, ਆਪਾਂ ਕਦੋਂ ਦੇ ਇੱਥੇ ਬੈਠੇ ਆ ਅੱਜ? ਹੂੰ ਫਤਿਹ, ਫਤਿਹ ਓਏ, ਕਿੱਥੇ ਚੱਲੇ ਆਪਾਂ ਹੁਣ? ਹੂੰ ਹਾਂ, ਕੀ ਹਾਲ ਕੀ? ਚਲੋ ਵੀ ਚੱਲੇ ਆ ਹੁਣ ਬਾਹਰ ਦੀਆਂ ਰੌਣਕਾਂ ਸ਼ੌਣਕਾਂ ਦੇਖਣ ਤੇ ਚਲੋ ਘੁੰਮ ਫਿਰ ਆਉਂਦੇ ਆ। ਚਲੋ ਵੀ ਚਲੀਏ, ਸ਼ਾਮ ਦਾ ਟਾਈਮ ਹੋ ਗਿਆ, ਲਾਈਟ ਤਾਂ ਉਧਰ ਬੰਦ ਹੋਣੇ ਮੇਰੇ ਖਿਆਲ ਨਾਲ।
ਲਾਈਟ ਬੰਦ।
ਚਲੋ ਇੱਥੇ ਸਾਡੇ ਲਾਗੇ ਕਿਸੇ ਦਾ ਜਗਰਾਤਾ ਵੀ ਆ, ਜਗਰਾਤਾ ਕਰਾਉਣ ਦੇ ਕਿਸੇ ਦੇ ਘਰ, ਉਹ ਲਾਗੇ ਸਾਡੇ ਇੱਧਰ ਕਲੋਨੀ 'ਚ ਹੀ ਘਰ ਵਾ।
ਉਧਰ ਵੜ।
ਕਰ ਲਾਂਗਾ। ਚੱਲ ਪਏ ਆਪਾਂ ਬਾਜ਼ਾਰ ਨੂੰ ਤੇ ਅੱਜ ਕਾਫੀ ਕੰਮ ਕੀਤੇ ਨਿੱਕੇ ਨਿੱਕੇ ਕਰਨ ਵਾਲੇ ਤੇ
ਆਹ
ਆਪਣੇ ਕਹਿਣ ਦੇ ਆਪਾਂ ਨੂੰ ਨਹੀਂ ਪਤਾ ਹੈਗਾ ਨਾ।
ਆਹ ਵੇਖੋ ਕਿੰਨੀ ਭੀੜ ਲੱਗੀ।
ਇੱਧਰ ਇੱਧਰ ਕਰੋ ਚੈੱਕ ਭੀੜਾਂ ਭੀੜ ਵੀ। ਚਲੋ ਇੱਦਾਂ ਹੀ ਆ ਜੀ। ਮੈਂ ਕਿਹਾ ਚਲੋ ਮਾੜਾ ਜਿਹਾ ਬਾਜ਼ਾਰ ਗੇੜੀ ਗੂੜੀ ਮਾਰ ਆਉਂਦੇ, ਨਾਲੇ ਘੁੰਮ ਫਿਰ ਆਉਂਦੇ ਆ। ਅਸਲ 'ਚ ਹਰ ਫਤਿਹ ਦੇ ਕੱਪੜੇ ਲੈਣ ਗਏ ਸੀ ਆਪਾਂ ਤੇ ਉਹ ਦੁਕਾਨ ਤੇ ਆਪਾਂ ਨੂੰ ਉਹਦੇ ਕੱਪੜੇ ਮਿਲੇ ਨਹੀਂ ਫਤਿਹ ਦੇ, ਕਹਿੰਦੇ ਕੱਲ੍ਹ ਆਇਓ ਸ਼ਾਮੀ। ਉਹ ਗਿਆ ਸੀ ਕਿਤੇ ਬਾਈ ਜਿਹਦੇ ਕੋਲ ਹਰ ਫਤਿਹ ਦੇ ਕੱਪੜੇ ਕੁੱਪੜੇ ਲਈਦੇ ਆ, ਮਤਲਬ ਡਰੈਸਾਂ ਦੀਆਂ ਲਈਦੀਆਂ ਜਿਵੇਂ, ਤੇ ਉਹ ਚੱਕਰ ਦੇ ਵਿੱਚ ਕਹਿੰਦਾ ਕੱਲ੍ਹ ਆਇਓ।
ਵਿਸ਼ਾਲ ਚਲੇ ਨੇ।
ਇੱਥੇ ਖਾਣ ਲੱਗੇ ਨੇ ਗੋਲ ਗੱਪੇ, ਕਹਿੰਦੇ ਗੋਲ ਗੱਪੇ ਖਾਣ ਖਾਣੇ ਆ।
ਨਾਰੀਅਲ ਕਿੰਨਾ ਕੀਤਾ ਭਾਈ? ਨਾਰੀਅਲ ਪਾਣੀ ਪੀਣਾ ਈ? ਨਾਰੀਅਲ, ਨਾਰੀਅਲ
ਨਾਲੇ ਕਹਿੰਦੇ ਗੋਲ ਗੱਪੇ ਖਾਣੇ ਆ। ਤੁਸੀਂ ਤੇ ਕਹਿ ਰਹੇ ਗੋਲ ਗੱਪੇ ਖਾਣੇ, ਵਿੱਚੇ ਨਾਰੀਅਲ ਪੀਣਾ।
ਮੁੰਡੇ ਵਾਸਤੇ ਕਰਾ ਲਈ ਇੱਕ।
ਕਰਾ ਲਓ, ਕਰਾ ਲਓ।
ਹੈਂ? ਤੇਰ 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 ਤਰ ਆ ਗਏ ਆ ਘਰ। ਟਾਈਮ ਹੋ ਗਿਆ ਨੌ ਵਜੇ ਦਾ। ਰੋਜ਼ ਟਾਈਮ ਨੂੰ ਇੰਨਾ, ਰੋਜ਼ ਰਾਤ ਨੂੰ ਟਾਈਮ ਹੋ ਜਾਂਦਾ ਇੰਨਾ। ਗੱਡੀ ਲਾਈ ਅੰਦਰ। ਬੂਟ ਬਾਟ ਲਾ ਤੇ ਆ, ਕੀ ਗੱਲ? ਉਹ ਇੱਕ ਬੂਟ ਦੀ ਲਾਈਟ ਆਪਣੇ ਆਪ ਜਗੀ ਜਾਣ ਡਈ ਉਹ। ਕਿਉਂ ਫਤਿਹ? ਹਾਂਜੀ। ਉੱਠ ਗਿਆ, ਚੀਜ਼ੀ ਖਾ ਲਓ ਉੱਠ ਕੇ। ਫਤਿਹ, ਉੱਠ ਕੇ ਚੀਜ਼ੀ ਖਾ ਲਓ। ਉੱਠੋ ਉੱਠੋ, ਚੀਜ਼ੀਆਂ ਖਾਓ, ਖਾ ਲਓ ਚੀਜ਼ੀਆਂ, ਚੀਜ਼ਾਂ ਖਾ ਲਓ, ਕਿਤੇ ਚੀਜ਼ੀਆਂ ਖਾ ਲੈ। ਹੂੰ।
ਮੈਂ ਰੱਖ ਨਾ ਦੋ ਦੋ ਦੇਣੀਆਂ ਤੁਸੀਂ।
ਉੱਠੋ, ਚੀਜ਼ੀ ਤੇ ਖਾਓ। ਚੀਜ਼ੀ ਮੁੰਡੇ ਨੂੰ ਖਵਾਉਣ ਡਿਆ ਜਾਂ ਖਾਣ ਨਹੀਂ ਡਿਆ।
ਹਾਂ।
ਰੰਗ ਚੜਿਆ ਹੱਥਾਂ ਨੂੰ, ਵਿਖਾਓ ਹੁਣ ਦੋਵੇਂ ਹੱਥ, ਦੋਵੇਂ ਦੋਵੇਂ ਪਾਸੇ ਘੁਮਾਓ, ਵਧੀਆ ਬਣੇ। ਕੱਲ੍ਹ ਘੱਟ ਸੀ ਹਨਾ।
ਹੂੰ, ਅੱਜ ਚੜ ਗਿਆ।
ਹਾਂਜੀ ਭਾਜੀ, ਉੱਠ ਪਓ ਹੁਣ। ਕੰਮ ਤੇ ਨਹੀਂ ਜਾਣਾ? ਨਹੀਂ ਜਾਣਾ ਕੰਮ ਤੇ? ਚਲ ਆਪ ਨੂੰ ਕੰਮ ਤੇ ਖੜੀ ਅੱਜ। ਚਲੋ ਉੱਠ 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 ਉੱਠ।
ਹਾਏ ਪਤਾ ਚੀਚੀ ਆ ਗੜੋ। ਹਾਂ।
ਹੁਣ ਜੀ ਘੁੰਮ ਫਿਰ ਆਏ ਆ। ਸਵੇਰੇ ਗੁਰਦੁਆਰਾ ਸਾਹਿਬ ਚਲੇ ਗਏ, ਮੱਥਾ ਮੁੱਥਾ ਟੇਕ ਆਏ ਗੁਰਦੁਆਰਾ ਸਾਹਿਬ ਜਾ ਕੇ। ਬਸ ਆਪਣਾ ਵਲੋਗ ਤੇ ਇਦਾਂ ਦਾ ਹੀ ਰਿਹਾ ਅੱਜ। ਤੇ ਇਹ ਸੀ ਅੱਜ ਦਾ ਵਲੋਗ। ਜੇ ਵਲੋਗ ਤੁਹਾਨੂੰ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ, ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।